ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਬਹੁਤ ਵੱਡੀ ਬ੍ਰੇਕਿੰਗ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਦੇ ਨਵੇਂ Immigration ਮਿਨਿਸਟਰ Rachel ਦੇ ਵੱਲੋਂ ਇੱਕ ਬਹੁਤ ਵੱਡਾ ਬਦਲਾਅ ਕੀਤਾ ਗਿਆ ਹੈ। ਬਦਲਾਅ ਕੀਤਾ ਗਿਆ ਹੈ ਇਹ ਦੇਖਦੇ ਹੋਏ ਕਿ ਕੈਨੇਡਾ ਦੇ ਵਿੱਚ ਖਾਸ ਕਰਕੇ ਸਟੂਡੈਂਟ ਦੀ ਤਾਦਾਦ ਲਗਾਤਾਰ ਡਿੱਗਦੀ ਜਾ ਰਹੀ ਹੈ ਤੇ ਆਪਣੀ ਜਿਹੜੀ PGWP ਦੀ ਪਾਲਿਸੀ, ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਜਿਹੜੀ ਪਾਲਿਸੀ ਹੈ, ਉਸ ਨੂੰ ਰਿਵਾਈਜ਼ ਕਰ ਦਿੱਤਾ ਗਿਆ ਹੈ। ਤੇ ਹੁਣ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਹੈ ਉਹ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ ਕਿ ਇੱਕ ਨਵਾਂ PGWP ਨੂੰ ਲੈ ਕੇ ਮਾਪਦੰਡ ਤੈਅ ਕੀਤਾ ਗਿਆ ਹੈ ਤੇ ਇਹ ਜਿਹੜਾ ਰਿਵਾਈਜ਼ ਕੀਤੀ ਗਈ ਪਾਲਿਸੀ ਹੈ ਉਹ ਕੀ ਹੈ, ਇਸ ਵੀਡੀਓ ਦੇ ਵਿੱਚ ਉਸ ਦਾ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਦਰਅਸਲ ਕੈਨੇਡਾ ਦੇ ਵੱਲੋਂ ਜਿਹੜੀ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ ਪਾਲਿਸੀ ਬਣਾਈ ਗਈ ਸੀਗੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸਪੈਸੀਫਿਕ ਫੀਲਡ ਆਫ ਸਟੱਡੀ ਦੇ ਵਿੱਚ ਜੇਕਰ ਤੁਸੀਂ ਸਟੱਡੀ ਕਰਦੇ ਹੋ ਤਾਂ ਹੀ ਤੁਸੀਂ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਐਲੀਜੀਬਲ ਹੋਵੋਗੇ, ਜੇਕਰ ਤੁਹਾਡੀ ਫਾਈਲ ਜਿਹੜੀ ਹੈ 1 ਨਵੰਬਰ 2024 ਤੋਂ ਬਾਅਦ ਸਬਮਿਟ ਹੋਈ ਹੈ। ਹੁਣ ਉਹਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ ਗਿਆ ਹੈ ਕਿ ਤੁਹਾਨੂੰ ਫੀਲਡ ਆਫ ਸਟੱਡੀ ਜਿਹੜਾ ਸਪੈਸੀਫਿਕ ਇੱਕ ਕ੍ਰਾਈਟੇਰੀਆ ਰੱਖਿਆ ਗਿਆ ਸੀਗਾ ਉਸ ਦੀ ਲੋੜ ਨਹੀਂ ਹੋਵੇਗੀ, ਭਾਵੇਂ ਤੁਸੀਂ ਕਾਲਜ ਭਾਵੇਂ ਤੁਸੀਂ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੁੰਦੇ ਹੋ, ਯਾਨੀ ਕਿ ਜੇਕਰ ਤੁਹਾਡੀ ਬੈਚਲਰ ਡਿਗਰੀ ਹੁੰਦੀ ਹੈ, ਮਾਸਟਰ ਡਿਗਰੀ ਹੁੰਦੀ ਹੈ, ਡਾਕਟਰੇਟ ਹੁੰਦੀ ਹੈ, ਤਾਂ ਤੁਹਾਡਾ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਹੈਗੀਆਂ। ਇਹਦਾ ਜਿਹੜਾ ਸਭ ਤੋਂ ਜ਼ਿਆਦਾ ਬੈਨੀਫਿਟ ਹੈ ਉਹ ਜਿਹੜੇ ਬਿਜ਼ਨਸ ਦੇ ਵਿੱਚ ਕੋਰਸ ਦੇ ਵਿੱਚ ਐਡਮਿਸ਼ਨ ਲੈਣ ਵਾਲੇ ਹੈ ਉਹਨਾਂ ਨੂੰ ਹੋਣ ਵਾਲਾ ਹੈ। ਸੋ ਜਿਹੜੇ ਖਾਸ ਕਰਕੇ ਉਹ ਕੋਰਸਸ ਸੀਗੇ ਜਿਹਦੇ ਵਿੱਚ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਪਹਿਲਾਂ ਨਹੀਂ ਹੈਗਾ ਸੀਗਾ ਤੇ ਉਹਨਾਂ ਦਾ ਬੈਚਲਰ ਪ੍ਰੋਗਰਾਮ ਸੀਗਾ, ਉਹਨਾਂ ਵਾਸਤੇ ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਹੁਣ ਯਾਨੀ ਕਿ ਜੇਕਰ ਹੁਣ ਤੁਸੀਂ ਫਾਈਲਿੰਗ ਕੀਤੀ ਹੈ ਜਾਂ ਕਰ ਰਹੇ ਹੋ ਜਾਂ ਕਰਨ ਬਾਰੇ ਸੋਚ ਰਹੇ ਹੋ, ਭਾਵੇਂ ਤੁਹਾਡਾ ਕੋਈ ਕਾਲਜ ਹੋਵੇ ਭਾਵੇਂ ਤੁਹਾਡੀ ਯੂਨੀਵਰਸਿਟੀ ਹੋਵੇ, ਕੋਈ ਫਰਕ ਨਹੀਂ ਪੈਂਦਾ। ਬਸ ਤੁਸੀਂ ਆਪਣਾ ਲੈਂਗੁਏਜ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰੋ ਤੇ ਉਸ ਤੋਂ ਬਾਅਦ ਤੁਸੀਂ ਕੈਨੇਡਾ ਦੇ ਵਿੱਚ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਸਤੇ ਐਲੀਜੀਬਲ ਹੋ ਜਾਓਗੇ। ਹੁਣ ਤੁਹਾਡੇ ਸਾਹਮਣੇ ਮੈਂ ਇੱਕ ਆਰਟੀਕਲ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਜਿਸ ਦੇ ਵਿੱਚ ਲਿਖਿਆ ਹੈ, Canada has recently revised its post graduate work permit PGWP rules Making it easier for international student graduate from college degree program to qualify for a work permit. Previously in 2024, Canadian colleges were required to ensure that graduate from certain degree program meet a specific field of study certain to eligible for a PGWP. This requirement applied only to college, not university, was part of a broader government initiative to tighten security on the international education sector. However, the Canadian government has now removed the field of study restrictions, opening up the PGWP to all students who graduate from Canadian bachelor and master degree program regardless of whether they attend a college or university. This change means that as long as students meet the language requirement, they will be eligible for PGWP after graduation, helping a level of playing field between college and university. ਯਾਨੀ ਕਿ ਜਿਹੜਾ ਇੱਕ ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਦਾਇਰਾ ਵਧਦਾ ਜਾ ਰਿਹਾ ਸੀ, ਕਾਲਜਾਂ ਦਾ ਬੁਰਾ ਹਾਲ ਹੁੰਦਾ ਜਾ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਈ ਕਾਲਜਸ ਨੇ ਤਾਂ ਆਪਣੇ ਇੱਕ ਦੋ ਕੈਂਪਸ ਤੱਕ ਕਲੋਜ਼ ਕਰ ਦਿੱਤੇ ਸੀਗੇ। ਸੋ ਇਸ ਨੂੰ ਲੈ ਕੇ ਇੱਕ ਬਹੁਤ ਵੱਡਾ ਐਲਾਨ ਜਿਹੜਾ ਉਹ ਕੀਤਾ ਗਿਆ ਹੈ। ਜਿਹੜੇ Canadian Bureau of International Student CBIE ਦੇ ਕਹਿ ਸਕਦੇ ਆ ਕਿ ਮੁਖੀ ਨੇ ਜਾਂ CEO ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ graduate of college degree program will no longer be required to meet the PGWP field of study requirement. ਉਹਨਾਂ ਨੇ ਕਿਹਾ ਕਿ ਜਿਹੜੇ ਵੀ ਗ੍ਰੈਜੂਏਟ ਹੋਣਗੇ ਕਾਲਜ ਜਾਂ ਯੂਨੀਵਰਸਿਟੀ ਤੋਂ, ਉਹਨਾਂ ਨੂੰ ਫੀਲਡ ਆਫ ਸਟੱਡੀ the requirement ਜਿਹੜੀ ਹੈ ਉਹ ਕਿਸੇ ਵੀ ਤਰ੍ਹਾਂ ਦੀ ਰਿਸਟ੍ਰਿਕਸ਼ਨਸ ਉਹਨਾਂ ਦੇ ਉੱਤੇ ਨਹੀਂ ਲਾਗੂ ਹੋਣਗੀਆਂ, ਉਹਨਾਂ ਨੂੰ ਇਸ ਚੀਜ਼ ਦੀ ਲੋੜ ਨਹੀਂ ਹੋਏਗੀ। ਸਪੈਸ਼ਲੀ ਇਹ ਜਿਹੜੇ ਬਿਜ਼ਨਸ ਤੋਂ ਰਿਲੇਟਡ ਪ੍ਰੋਗਰਾਮ ਸੀਗੇ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਕਹੀ ਜਾ ਸਕਦੀ ਹੈ। ਤੇ ਜਿਹੜਾ ਕੈਨੇਡਾ ਦੇ ਵਿੱਚ ਲਗਾਤਾਰ ਗ੍ਰਾਫ ਡਿੱਗਦਾ ਜਾ ਰਿਹਾ ਸੀ, ਕੈਪਿੰਗ ਤੋਂ ਬਾਅਦ ਖਾਸ ਕਰਕੇ ਸਟੂਡੈਂਟ ਦਾ ਰੁਝਾਨ ਘਟਦਾ ਜਾ ਰਿਹਾ ਸੀ, ਉਹਨਾਂ ਨੂੰ ਲੈ ਕੇ ਇੱਕ ਬਹੁਤ ਚੰਗੀ ਖਬਰ ਕਹੀ ਜਾ ਸਕਦੀ ਹੈ। ਹੁਣ ਜੇਕਰ ਨਵੇਂ ਰੂਲ ਦੇ ਹਿਸਾਬ ਨਾਲ ਜਾਈਏ ਤਾਂ ਤੁਹਾਨੂੰ ਮੋਟਾ-ਮੋਟੀ ਸਮਝਾ ਦਿੰਦਾ ਹੈ। ਯੂਨੀਵਰਸਿਟੀ ਜਾਂ ਕਾਲਜ ਤੋਂ ਤੁਸੀਂ ਬੈਚਲਰ ਜਾਂ ਮਾਸਟਰਸ ਡਿਗਰੀ ਕਰਦੇ ਹੋ ਜਾਂ ਡਾਕਟਰੇਟ ਕਰਦੇ ਹੋ ਤਾਂ ਮਤਲਬ ਤੁਹਾਨੂੰ ਮਿਲੇਗਾ ਮਿਲੇਗਾ PGWP। ਬਸ ਸ਼ਰਤ ਕਿੰਨੀ ਹੈ ਕਿ ਜੇ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੁੰਦੇ ਹੋ ਤਾਂ CLB level 7 ਚਾਹੀਦਾ ਹੈ ਤੁਹਾਨੂੰ ਜਾਂ NCLC 7 ਚਾਹੀਦਾ ਹੈ। ਜੇਕਰ ਕਾਲਜ ਪ੍ਰੋਗਰਾਮ ਗ੍ਰੈਜੂਏਟ ਹੁੰਦੇ ਹੋ ਤੁਸੀਂ ਤਾਂ CLB level 5 ਚਾਹੀਦਾ ਹੈ ਤੇ NCLC level 5 ਚਾਹੀਦਾ ਹੈ ਤੁਹਾਨੂੰ। ਇਹ ਇੱਕ ਛੋਟੀ ਜਿਹੀ ਸਿਰਫ ਰਿਕੁਆਇਰਮੈਂਟ ਹੈਗੀ ਹੈ ਜੇਕਰ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਦੇ ਲਈ ਫਾਈਲਿੰਗ ਜਿਹੜੀ ਨਵੰਬਰ 1 2024 ਤੋਂ ਬਾਅਦ ਕੀਤੀ ਹੈ। ਜੇਕਰ 1 ਨਵੰਬਰ 2024 ਤੋਂ ਪਹਿਲਾਂ ਤੁਸੀਂ ਫਾਈਲ ਸਬਮਿਟ ਵੀ ਕਰ ਦਿੱਤੀ, ਇਹ ਵੀ ਇੱਕ ਤੁਹਾਨੂੰ ਦੱਸਦਾ ਚੇਂਜ ਹੈ ਕਿ ਬਈ ਪਹਿਲਾਂ ਕਿਹਾ ਗਿਆ ਸੀਗਾ ਕਿ ਕਨਫਿਊਜ਼ਨ ਸੀਗੀ ਤੇ ਉਹ ਵੀ ਆਪਣਾ ਐਰਰ ਜਿਹੜਾ ਉਹ ਦਰੁਸਤ ਕਰ ਲਿਆ ਗਿਆ IRCC ਦੇ ਵੱਲੋਂ। ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ 1 ਨਵੰਬਰ 2024 ਤੋਂ ਪਹਿਲਾਂ ਜੇਕਰ ਤੁਸੀਂ ਫਾਈਲ ਆਨਲਾਈਨ ਲੌਜ ਕਰ ਦਿੱਤੀ ਸੀ, ਭਾਵੇਂ ਤੁਹਾਡਾ Visa ਬਾਅਦ ਚ ਵੀ ਆਇਆ ਹੋਵੇ, ਤਾਂ ਵੀ ਤੁਸੀਂ ਕਿਸੇ ਵੀ ਸਪੈਸੀਫਿਕ ਫੀਲਡ ਆਫ ਸਟੱਡੀ the requirement meat ਨਹੀਂ ਕਰਨੀ ਹੈਗੀ। ਬਟ ਇੱਕ ਚੀਜ਼ ਚੇਂਜ ਜਿਹੜਾ ਐਜ਼ it is ਬਣਿਆ ਰਹੇਗਾ, ਉਹ ਹੈ ਕਿ ਤੁਹਾਨੂੰ IELTS ਦਾ ਐਗਜ਼ਾਮ ਜਿਹੜਾ ਉਹ ਦੇਣਾ ਹੀ ਪਵੇਗਾ ਤੇ ਕਾਲਜ ਤੋਂ ਜੇਕਰ ਤੁਸੀਂ ਗ੍ਰੈਜੂਏਟ ਹੁੰਦੇ ਹੋ ਤਾਂ CLB level 5, university ਤੋਂ ਹੁੰਦੇ ਹੋ ਤਾਂ CLB level 7 ਦੀ ਰਿਕੁਆਇਰਮੈਂਟ ਹੋਵੇਗੀ। ਸੋ ਇੱਕ ਬਹੁਤ ਵੱਡੀ ਖੁਸ਼ਖਬਰੀ ਕਹੀ ਜਾ ਸਕਦੀ ਹੈ। ਜਿਹੜਾ ਗ੍ਰਾਫ ਡਿੱਗਦਾ ਜਾ ਰਿਹਾ ਸੀਗਾ, ਐਟਲੀਸਟ ਉਹਨੂੰ ਸਸਟੇਨ ਕਰਨ ਵਾਸਤੇ ਇਹ ਪਹਿਲੀ ਖੁਸ਼ਖਬਰੀ ਜਿਹੜੀ ਹੈ ਉਹ ਨਵੇਂ ਬਣੇ ਪ੍ਰਧਾਨ ਮੰਤਰੀ ਕਾਰਨੀ ਦੀ ਗੱਲ ਕਰ ਲਈਏ, ਮਾਰਕ ਕਾਰਨੀ ਦੇ ਵੱਲੋਂ, ਜਾਂ ਫਿਰ ਜਿਹੜੇ ਰੇਚਲ ਨਵੇਂ ਮਿਨਿਸਟਰ ਬਣੇ ਨੇ Immigration ਦੇ, ਉਹਨਾਂ ਦੇ ਵੱਲੋਂ ਇੱਕ ਬਹੁਤ ਵੱਡਾ ਸਟੈਪ ਕਿਹਾ ਜਾ ਸਕਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀ ਤੁਸੀਂ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।